ਬਹੁਤ ਜਣੇ ਕਹਿੰਦੇ ਰਹਿੰਦੇ ਆ ਹਾਈ ਪਿਚ ਤੇ ਕਿਸ ਤਰੀਕੇ ਨਾਲ ਗਾਉਣਾ, ਉੱਪਰ ਕਿਵੇਂ ਗਾਉਣਾ, ਉੱਪਰ ਆਵਾਜ਼ ਸਾਡੀ ਕਰੈਕ ਹੋ ਜਾਂਦੀ ਹੈ। ਸੋ ਉਹਨਾਂ ਵਾਸਤੇ ਇੱਕ ਸਰਗਮ ਲੈ ਕੇ ਹਾਜ਼ਰ ਹੋਇਆ ਜਿਹੜੀ ਤਾਰ ਸਪਤਕ ਦੇ ਯਾਨੀ ਕਿ ਹਾਈ ਨੋਟਸ ਦੇ ਉੱਪਰਲੇ ਸੁਰਾਂ ਦੇ ਮਾਂ ਤੱਕ ਯਾਨੀ ਕਿ ਮੱਧਮ ਤੱਕ ਜਾਊਗੀ। ਲੋਅਰ ਓਕਟੇਵ ਯਾਨੀ ਕਿ ਥੱਲੇ ਵਾਲੇ ਸੁਰ ਵੀ ਉਹਦੇ ਮਜ਼ਬੂਤ ਹੋਣਗੇ, ਥੱਲੇ ਮੰਦਰ ਸਪਤਕ ਦੇ ਪਾ ਤੱਕ ਜਾਊਗੀ। ਸੋ ਇਹ ਤੁਹਾਡੀ ਰੇਂਜ ਪ੍ਰੋਪਰ ਇੱਕ ਸਿੰਗਰ ਦੀ ਜਿੰਨੀ ਰੇਂਜ ਹੋਣੀ ਚਾਹੀਦੀ ਹੈ ਉਹ ਰੇਂਜ ਦੀ ਸਰਗਮ ਆ। ਇਹਨੂੰ ਡੇਲੀ ਪੰਦਰਾਂ ਮਿੰਟ ਜੇ ਪ੍ਰੈਕਟਿਸ ਕਰ ਲਓਗੇ ਤਾਂ ਤੁਹਾਡਾ ਗਲਾ ਇੰਨੀ ਰੇਂਜ ਵਿੱਚ ਖੁੱਲ ਜਾਊਗਾ, ਇਹ ਗਰੰਟੀ ਦੀ ਗੱਲ ਹੈ, ਪਰ ਪ੍ਰੈਕਟਿਸ ਠੀਕ ਤਰੀਕੇ ਨਾਲ ਹੋਣੀ ਚਾਹੀਦੀ ਹੈ। ਆਓ ਵੇਖਦੇ ਹਾਂ ਸਰਗਮ।
ਸਾ ਗਾ ਰੇ ਮਾ ਗਾ ਰੇ ਸਾ,
ਸਾ ਗਾ ਰੇ ਮਾ ਗਾ ਰੇ ਸਾ,
ਰੇ ਮਾ ਗਾ ਪਾ ਮਾ ਗਾ ਰੇ,
ਰੇ ਮਾ ਗਾ ਪਾ ਮਾ ਗਾ ਰੇ,
ਗਾ ਪਾ ਮਾ ਧਾ ਪਾ ਮਾ ਗਾ,
ਗਾ ਪਾ ਮਾ ਧਾ ਪਾ ਮਾ ਗਾ,
ਮਾ ਧਾ ਪਾ ਨੀ ਧਾ ਪਾ ਮਾ,
ਮਾ ਧਾ ਪਾ ਨੀ ਧਾ ਪਾ ਮਾ,
ਪਾ ਨੀ ਧਾ ਸਾ ਨੀ ਧਾ ਪਾ,
ਪਾ ਨੀ ਧਾ ਸਾ ਨੀ ਧਾ ਪਾ,
ਧਾ ਸਾ ਨੀ ਰੇ ਸਾ ਨੀ ਧਾ,
ਧਾ ਸਾ ਨੀ ਰੇ ਸਾ ਨੀ ਧਾ,
ਨੀ ਰੇ ਸਾ ਗਾ ਰੇ ਸਾ ਨੀ,
ਨੀ ਰੇ ਸਾ ਗਾ ਰੇ ਸਾ ਨੀ,
ਸਾ ਗਾ ਰੇ ਮਾ ਗਾ ਰੇ ਸਾ,
ਸਾ ਗਾ ਰੇ ਮਾ ਗਾ ਰੇ ਸਾ,
ਸਾ ਧਾ ਨੀ ਪਾ ਧਾ ਨੀ ਸਾ,
ਸਾ ਧਾ ਨੀ ਪਾ ਧਾ ਨੀ ਸਾ,
ਨੀ ਪਾ ਧਾ ਮਾ ਪਾ ਧਾ ਨੀ,
ਨੀ ਪਾ ਧਾ ਮਾ ਪਾ ਧਾ ਨੀ,
ਧਾ ਮਾ ਪਾ ਗਾ ਮਾ ਪਾ ਧਾ,
ਧਾ ਮਾ ਪਾ ਗਾ ਮਾ ਪਾ ਧਾ,
ਪਾ ਗਾ ਮਾ ਰੇ ਗਾ ਮਾ ਪਾ,
ਪਾ ਗਾ ਮਾ ਰੇ ਗਾ ਮਾ ਪਾ,
ਮਾ ਰੇ ਗਾ ਸਾ ਰੇ ਗਾ ਮਾ,
ਮਾ ਰੇ ਗਾ ਸਾ ਰੇ ਗਾ ਮਾ,
ਸਾ ਰੇ ਨੀ ਸਾ ਰੇ ਗਾ,
ਗਾ ਸਾ ਰੇ ਨੀ ਸਾ ਰੇ ਗਾ,
ਰੇ ਨੀ ਸਾ ਧਾ ਨੀ ਸਾ ਰੇ,
ਰੇ ਨੀ ਸਾ ਧਾ ਨੀ ਸਾ ਰੇ,
ਸਾ ਧਾ ਨੀ ਪਾ ਧਾ ਨੀ ਸਾ।
ਸਾ ਧਾ ਨੀ ਪਾ ਧਾ ਨੀ ਸਾ।
ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਦੇ ਅੱਗੇ ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।